ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਇੱਕ ਅਜਿਹਾ ਮੰਦਿਰ, ਜਿਹੜਾ ਕਿ ਸ਼ਿਵ ਸ਼ੰਕਰ ਜੀ ਦਾ ਮੰਦਿਰ ਆ, ਸ਼ਿਵ ਜੀ ਮਹਾਰਾਜ ਜੀ ਦਾ, ਜਿੱਥੇ ਕਿ ਜਿਹੜੀ ਸ਼ਿਵ ਜੀ ਦੀ ਮੂਰਤੀ ਆ ਨਾ, ਘੱਟੋ ਘੱਟ ਉਹ 100 ਫੁੱਟ ਦੇ ਲਾਗੇ ਤਾਗੇ ਹੋਊਗੀ, 100 ਫੁੱਟ ਦੀ ਹੋਊਗੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾ ਦਿੰਦੇ ਹੈਗੇ। ਸ਼ਾਨ ਹੈਗੀ ਇਹ, ਤੁਹਾਨੂੰ ਦਿਖਾ ਦਿੰਦੇ ਹੈਗੇ। ਪੂਰੀ ਵੀਡੀਓ ਦੇਖਦੇ ਰਹੋ, ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਤਕੜੀ ਸ਼ਕਤੀ ਹੈ ਇੱਥੇ, ਬਹੁਤ ਤਕੜੀ ਸ਼ਕਤੀ ਦੇ ਮਾਲਕ ਨੇ ਸ਼ਿਵ ਜੀ ਮਹਾਰਾਜ ਜੀ। ਬਹੁਤ ਤਕੜੀ ਮੰਦਿਰ ਦੇ ਵਿੱਚ ਸ਼ਕਤੀ ਹੈਗੀ। ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਫਿਰ ਕਰਦੇ ਹਾਂ ਵੀਡੀਓ ਸ਼ੁਰੂ। ਚਲੋ ਚੱਲੀਏ। ਤੁਸੀਂ ਸਾਹਮਣੇ ਦੇਖ ਰਹੇ ਹੋਗੇ ਸ਼ਿਵ ਜੀ ਮਹਾਰਾਜ ਜੀ, ਦੇਖੋ ਕਿੱਡੀ ਤਕੜੀ ਮੂਰਤੀ ਹੈਗੀ। ਇਹ ਕਾਫੀ ਵੱਡੀ ਹੈ ਜੀ। ਮੈਂ ਥੋੜਾ ਜਿਹਾ ਲਵੇ ਖੜਿਆ, ਤੁਹਾਨੂੰ ਦਿਖਾ ਦਿੰਦਾ। ਦੇਖੋ, ਬਹੁਤ ਤਕੜੀ ਮੂਰਤੀ ਹੈ ਜੀ। ਹੁਣ ਆਪਾਂ ਚੱਲਦੇ ਹਾਂ ਜੀ ਮੰਦਿਰ ਦੇ ਵਿੱਚ, ਕਰਦੇ ਹੈਗੇ ਐਂਟਰੀ। ਤੇ ਚਲੋ ਫਿਰ ਚੱਲੀਏ ਆਪਾਂ, ਕਰੀਏ ਕੋਈ ਕੰਮਕਾਰ, ਜਾ ਕੇ ਕਰੀਏ ਦਰਸ਼ਨ। ਆਪਾਂ ਅੰਦਰ ਹੋ ਗਏ ਐਂਟਰ ਮੰਦਿਰ ਦੇ ਵਿੱਚ ਤੇ ਇੱਧਰ ਚੱਲ ਰਹੀ ਹੈ ਜੀ ਭਜਨ ਮੰਡਲੀ, ਬੀਬੀਆਂ ਮਾਈਆਂ ਲੱਗ ਰਹੀਆਂ ਨੇਗੀਆਂ ਭਜਨ ਮੰਡਲੀ। ਤੇ ਆ ਜਾਓ, ਹੁਣ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਵੀ ਕਰਵਾਉਣੇ ਹੈਗੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਅੰਦਰ ਐਂਟਰ ਕਰਦੇ ਹਾਂ ਜਦੋਂ ਜੀ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਜਿਹੜੀਆਂ ਤਸਵੀਰਾਂ ਨੇ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਜੀ ਤੇ ਨਿਰੰਤਰ ਚੱਲਦੀ ਹੈ ਜੀ 24 ਘੰਟੇ ਜੋਤ। ਸਾਹਮਣੇ ਆਪਾਂ ਨੂੰ ਦਰਸ਼ਨ ਹੋ ਰਹੇ ਨੇ ਜੀ ਸ਼੍ਰੀ ਰਾਮ ਦਰਬਾਰ, ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ, ਸ਼੍ਰੀ ਗਣਪਤੀ ਬਾਬਾ ਜੀ। ਬਹੁਤ ਸੋਹਣਾ ਮੰਦਿਰ ਬਣਾਇਆ ਹੋਇਆ ਜੀ, ਬਹੁਤ ਸ਼ਾਨਦਾਰ। ਦੇਖੋ, ਤੁਸੀਂ ਦੇਖ ਸਕਦੇ ਹੋਗੇ ਉੱਪਰ ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਹੈਗੀ। ਦੇਖ ਕੇ ਦਿਲ ਨਹੀਂ ਭਰਦਾ, ਬਹੁਤ ਸੋਹਣਾ ਚੀਜ਼ ਬਣਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਆ ਜਾਓ, ਬੜੇ ਸੋਹਣੇ ਦਰਸ਼ਨ ਆਪਣੇ ਹੋਏ ਨੇ। ਹੁਣ ਤੁਹਾਨੂੰ ਬਾਹਰ ਦਿਖਾਉਂਦੇ ਹੈਗੇ, ਕਿਉਂਕਿ ਬਾਹਰ ਵੀ ਬਹੁਤ ਵਧੀਆ ਚੀਜ਼ ਜਿਹੜੀ ਬਣਾਈ ਹੋਈ ਹੈਗੀ। ਬਾਕੀ ਸਾਫ਼ ਸਫਾਈ ਦਾ ਵੀ ਧਿਆਨ ਪੂਰਾ ਰੱਖਣਾ ਚਾਹੀਦਾ ਜੀ ਆਪਾਂ ਨੂੰ। ਮੰਦਿਰਾਂ ਦੇ ਵਿੱਚ ਆ ਕੇ ਜਾਂ ਗੁਰਦੁਆਰਿਆਂ ਦੇ ਵਿੱਚ ਆਪਾਂ ਕਿਤੇ ਵੀ ਜਾਂਦੇ ਹਾਂ ਤਾਂ ਸਾਫ਼ ਸਫਾਈ ਦਾ ਧਿਆਨ ਆਪਾਂ ਨੂੰ ਪੂਰਾ ਰੱਖਣਾ ਚਾਹੀਦਾ। ਤੇ ਆ ਜਾਓ, ਹੁਣ ਆਪਾਂ ਸ਼ਿਵ ਜੀ ਮਹਾਰਾਜ ਜੀ ਦੇ ਇੱਕ ਬਾਹਰ ਜਿਹੜੀ ਮੂਰਤੀ ਬਣਾਈ ਉਹਦੇ ਵੀ ਦਰਸ਼ਨ ਕਰਦੇ। ਦੇਖੋ ਜੀ, ਲਿਖਿਆ ਵੀ ਹੋਇਆ ਹੈਗਾ ਮੰਦਿਰ ਦੀ ਸਫਾਈ ਰੱਖੋ। ਤੇ ਦੇਖੋ ਜੀ, ਸਾਹਮਣੇ ਕਿੰਨੀ ਸੋਹਣੀ ਜਿਹੜੀ ਸ਼ਿਵ ਜੀ ਮਹਾਰਾਜ ਜੀ ਦੀ ਮੂਰਤੀ ਬਣਾਈ ਹੋਈ ਹੈ।
ਕਮੈਂਟਾਂ ਦੇ ਵਿੱਚ ਜੈ ਸ਼ਿਵ ਸ਼ੰਕਰ ਜ਼ਰੂਰ ਲਿਖ ਦਿਓ। ਚਲੋ, ਇੱਧਰ ਵੀ ਆਪਣੇ ਬੜੇ ਵਧੀਆ ਦਰਸ਼ਨ ਹੋ ਗਏ ਤੇ ਦੂਜੇ ਪਾਸੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਤੇ ਇੱਧਰ ਵੀ ਦੇਖੋ ਸਾਹਮਣੇ, ਇੱਧਰ ਬਜਰੰਗ ਬਲੀ ਜੀ ਦੀ ਮੂਰਤੀ ਹੈ ਜੀ, ਹਨੂਮਾਨ ਜੀ ਦੀ। ਇੱਧਰ ਸ਼੍ਰੀ ਬਹੁਤ ਵਧੀਆ, ਇੱਧਰ ਸ਼ਨੀਦੇਵ ਮਹਾਰਾਜ ਜੀ ਦੀ, ਸ਼ਾਇਦ ਸ਼ਨੀਦੇਵ ਮਹਾਰਾਜ ਜੀ ਦੀ ਮੂਰਤੀ ਬਣੀ ਹੋਈ ਹੈਗੀ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋਗੇ। ਬਾਕੀ ਸੰਗਤ ਦੇ ਬੈਠਣ ਵਾਸਤੇ ਬਹੁਤ ਵਧੀਆ ਬਣਾਇਆ ਹੋਇਆ ਹੈਗਾ ਇਹ, ਤੁਸੀਂ ਦੇਖ ਸਕਦੇ ਹੋ। ਇੱਥੇ ਮਾਨਤਾ ਹੈ ਜੀ, ਤੁਸੀਂ ਕੋਈ ਵੀ ਸੁੱਖ ਲੈ ਕੇ ਤੁਸੀਂ ਇੱਥੇ ਆਉਂਦੇ ਹੋ, ਤੁਹਾਡੀਆਂ ਸਾਰੀਆਂ ਸੁੱਖਾਂ ਨੇ ਜਿਹੜੀਆਂ ਪੂਰੀਆਂ ਹੁੰਦੀਆਂ ਨੇਗੀਆਂ। ਕੋਈ ਵੀ ਤੁਹਾਨੂੰ ਦੁੱਖ ਤਕਲੀਫ ਨਹੀਂ ਆਉਂਦਾ, ਤੁਸੀਂ ਇੱਥੇ ਆਉਂਦੇ ਹੋਗੇ ਜਦੋਂ ਵੀ। ਤੇ ਸਾਹਮਣੇ ਹੈ ਜੀ ਦਰਸ਼ਨ ਹੁੰਦੇ ਨੇ ਆਪਾਂ ਨੂੰ। ਬੜਾ ਸੋਹਣਾ ਮੰਦਿਰ ਆ, ਬਹੁਤ ਟੌਪ ਦਾ। 100 ਫੁੱਟ ਦੇ ਲਵੇ ਸ਼ਿਵ ਜੀ ਮਹਾਰਾਜ ਜੀ ਦੀ ਇੱਥੇ ਮੂਰਤੀ ਬਣਾਈ ਹੋਈ ਹੈ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਮੰਦਿਰ ਹੈ ਜੀ ਇਹ, ਤੇ ਬਹੁਤ ਵਧੀਆ ਹੈਗਾ ਬਣਾਇਆ ਹੋਇਆ।